ਕਰਦੇ ਕੀ ਨੇ ਨਾ, ਇੱਕ ਇਮਾਰਤ ਜੀ ਵਧੀਆ ਉਸਾਰ ਲੈਂਦੇ ਨੇ, ਬਸ ਫਿਰ ਉਹਦੇ ਇਸ਼ਤਿਹਾਰ ਦੱਬੀ ਜਾਂਦੇ ਨੇ। ਜਿਹੜਾ ਤੁਸੀਂ
ਉਸਾਰਦੇ ਆ ਜਾਂ ਉਸਾਰੀ ਹੋਈ ਤੇ ਰੰਗ ਮਾਰ ਦਿੰਦੇ ਆ ਜੀ?
ਉਸਾਰੀ ਹੋਈ ਤੇ ਰੰਗ ਮਾਰਦੇ ਨੇ। ਮਹੱਲਾ ਕਲੀਨਿਕ ਵੀ ਇਹੀ ਨੇ,
ਮਹੱਲਾ ਕਲੀਨਿਕ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਜਿਨ੍ਹਾਂ ਤੇ ਭਗਵੰਤ ਮਾਨ ਨੇ ਆਪਣੀਆਂ ਫੋਟੋਆਂ ਲਾ ਕੇ ਸੀਐਮ ਸਾਹਿਬ ਨੇ ਮਹੱਲਾ ਕਲੀਨਿਕ ਲਿਖਿਆ ਸੀ, ਅੱਜ ਤਾਂ ਉਹਨਾਂ ਤੇ ਵੀ ਕੂਚੀ ਮਾਰਤੀ ਉਹ ਉਹ ਵੀ।
ਕਿਉਂਕਿ ਗ੍ਰਾਂਟ ਬੰਦ ਹੋ ਗਈ ਕੇਂਦਰ ਚੋਂ।
ਹੂੰ
ਕੇਂਦਰ ਕਹਿੰਦੇ ਵੀ ਇਸ ਕੰਮ ਖਾਤਰ ਥੋੜ੍ਹਾ, ਉਹਨਾਂ ਨੇ ਗ੍ਰਾਂਟ ਬੰਦ ਕਰਤੀ, ਫਿਰ ਉਹਨੂੰ ਲੈਣ ਦੇ ਖਾਤਰ ਇਹਦਾ ਸਾਰਾ ਰੰਗ ਰੂਪ ਬਦਲਤਾ।
ਹੂੰ ਹੂੰ
ਹੁਣ ਇਹ ਜਿਹੜਾ school of excellence but eminence, ਸਕੂਲ ਆਫ ਐਮੀਨੈਂਸ, ਮਤਲਬ ਕਦੇ ਤੁਸੀਂ ਮਾਡਲ ਸਕੂਲ ਕਹਿ ਦਿੰਦੇ ਹੋ, ਕਦੇ ਹੋਰ ਕਹਿ ਦਿੰਦੇ ਹੋ, ਇਹਦੇ ਨਾਲ ਬਦਲੂਗਾ ਕੀ?
ਹੂੰ ਐਮੀਨੈਂਸ ਜੀ,
ਮਤਲਬ ਤੁਸੀਂ ਜੋ ਅੰਕੜੇ ਆਉਂਦੇ ਨੇ, ਮਾਸਟਰਾਂ ਦੀਆਂ ਇੰਨੀਆਂ ਪੋਸਟਾਂ ਖਾਲੀ ਨੇ। ਸਰਕਾਰੀ ਸਕੂਲਾਂ ਦਾ ਜੋ ਅੱਜ ਹਾਲ ਆ, ਤੁਸੀਂ ਚਲੋ ਸਹੂਲਤਾਂ ਚਾਹੀਦੀਆਂ ਨੇ, ਪਰ ਅਸਲ ਗੱਲ ਤਾਂ ਸਿਲੇਬਸ ਆ ਨਾ ਜੀ।
ਜੀ
ਸਿਲੇਬਸ ਤੈਅ ਕਰਨ ਦਾ ਤੁਹਾਡੇ ਕੋਲੇ ਹੱਕ ਨਹੀਂ। ਨਵੀਂ ਸਿੱਖਿਆ ਨੀਤੀ ਦੀ ਤੁਸੀਂ ਪੂਰੀ ਡਟ ਕੇ ਹਮਾਇਤ ਕਰ ਰਹੇ ਹੋ। ਪੰਜਾਬ ਦੇ ਸਕੂਲਾਂ ਦੀ ਹਾਲਤ ਇੱਕ ਤਾਂ ਇਹ ਹੈ ਨਾ, ਰੰਗ ਰੋਗਨ, ਬਾਥਰੂਮ ਠੀਕ ਹੈ, ਹੋਣਾ ਚਾਹੀਦਾ, ਪਰ ਅਸਲ ਗੱਲ ਤਾਂ ਇਹ ਹੈ ਨਾ, ਅਧਿਆਪਕ ਤੇ ਵਿਦਿਆਰਥੀਆਂ ਦੀ ਰੇਸ਼ੋ ਕੀ ਆ? ਜਿੱਥੇ ਪੈਂਤੀ ਬੱਚੇ ਨੇ ਉੱਥੇ ਤਿੰਨ ਅਧਿਆਪਕ ਨੇ, ਜਿੱਥੇ ਤਿੰਨ ਸੌ ਬੱਚਾ ਉੱਥੇ ਇੱਕ ਅਧਿਆਪਕ ਆ। ਮਤਲਬ ਰੈਸ਼ਨਲਾਈਜੇਸ਼ਨ ਹੀ ਹੈ ਜੋ ਤੁਸੀਂ ਇਸ ਤਰ੍ਹਾਂ ਦੇ ਦੇਖੋ।
ਜੀ,
ਮਤਲਬ ਮੋਹਾਲੀ ਆ, ਹੁਣ ਪਿੱਛੇ ਆਇਆ ਸੀ ਨਾ ਵੀ ਅੱਠ ਸੌ ਛਪੰਜਾ ਜਾਂ ਸੱਠ ਸੀਨੀਅਰ ਸੈਕੰਡਰੀ ਸਕੂਲਾਂ ਦੇ ਪ੍ਰਿੰਸੀਪਲ ਖਾਲੀ ਨੇ, ਮੋਹਾਲੀ ਦਾ ਸਿਰਫ ਇੱਕ ਖਾਲੀ ਆ, ਸਾਰੇ ਉੱਥੇ ਆਉਂਦੇ ਨੇ ਨਾ ਜੀ।
ਖਾਲੀ ਨੇ ਜੀ। ਹੂੰ
ਉਹ ਵੀ ਉੱਥੇ ਦੀ ਡੀਓ ਮੈਡਮ ਦਾ ਪੱਖ ਆਇਆ ਸੀ ਅਖਬਾਰਾਂ ਦੇ ਵਿੱਚ, ਗਿੰਨੀ ਦੁੱਗਲ ਦਾ, ਵੀ ਉਹ ਵੀ ਇਸ ਕਰਕੇ ਖਾਲੀ ਆ ਵੀ ਹੁਣੇ ਹੁਣੇ ਜਿਹੜਾ ਪਹਿਲਾਂ ਮੋਹਾਲੀ ਆਇਆ ਉਹ ਗਾਹਾਂ ਚੰਡੀਗੜ੍ਹ ਡੈਪੂਟੇਸ਼ਨ ਤੇ ਚਲੇ ਗਿਆ।
ਜੀ।
ਫਿਰ ਤੁਸੀਂ ਕਹਿੰਦੇ ਹੋ ਅਸੀਂ ਸਿੰਗਾਪੁਰ ਭੇਜਤੇ ਜੀ, ਅਸੀਂ ਉੱਥੇ ਭੇਜਤੇ ਜੀ। ਮਤਲਬ ਯੂਨੀਵਰਸਿਟੀਆਂ ਤੁਹਾਡੀਆਂ ਵਾਈਸ ਚਾਂਸਲਰਾਂ ਤੋਂ ਖਾਲੀਆਂ, ਸਾਰੇ ਚੇਅਰਮੈਨ ਨੇ, ਸਾਰੇ ਨਾ ਕਹੋ ਵੱਡੀ ਗਿਣਤੀ 'ਚ ਚੇਅਰਮੈਨ ਜਿਹਨੇ ਨੌਕਰੀਆਂ ਦੇਣੀਆਂ ਵੱਡੀਆਂ, ਪੰਜਾਬ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਉਹਦਾ ਚੇਅਰਮੈਨ ਨਹੀਂ। ਡਿਪਟੀ ਸੀਐਮ ਤੁਸੀਂ ਕਹਿੰਦੇ ਸੀ ਦਲਿਤ ਬਣਾਵਾਂਗੇ, ਅਨੁਸੂਚਿਤ ਜਾਤੀ ਦਾ ਕਮਿਸ਼ਨ ਚੇਅਰਮੈਨ ਮੇਨਾ ਖਾਲੀ ਆ, ਤੇ ਉਹ ਗਾਹਾਂ ਕੀ ਕਰਨਗੇ ਜੀ ਤੁਹਾਡਾ? ਮਤਲਬ ਪ੍ਰਸ਼ਾਸਨ ਦਾ ਜਲੂਸ ਨਿਕਲਿਆ ਪਿਆ, ਮਤਲਬ ਇੰਨੀ ਆਪਾ ਧਾਪੀ ਹੋਈ ਆ, ਕੋਈ ਕਿਸੇ ਦੀ ਜਵਾਬਦੇਹੀ ਨਹੀਂ। ਹੁਣ ਇਹਨੇ ਕੀਤਾ ਵੀ ਵਿਜੀਲੈਂਸ ਵਾਲਾ ਹੈੱਡ ਬਦਲਤਾ ਤੇ ਇੱਕ ਐਸਐਸਪੀ ਮੁਕਤਸਰ ਵਾਲਾ ਜਿਹੜਾ ਮਤਲਬ ਉਹਨੂੰ ਮੁਅੱਤਲ ਕਰਤਾ।
ਜੀ ਜੀ
ਹੁਣ ਇਹ ਪੜਾਕਾ ਜਿਹਾ ਇੱਕ ਮਾਰ ਕੇ ਮੁੜ ਕੇ ਲੱਭਣਾ ਹੀ ਨਹੀਂ ਕਿਤੇ ਕੌਣ ਕੀ ਹੈ, ਜਿਵੇਂ ਪਹਿਲਾਂ ਪੜਾਕਾ ਮਾਰਿਆ। ਸੋ ਇਸ ਕਰਕੇ ਛਲੇਡਾ ਸਿਆਸਤ ਨੂੰ ਮੈਂ ਕਹਿਣਾ ਹੁੰਨਾ, ਮਤਲਬ ਧੋਖਾ ਦੇਣ ਵਾਲੀ ਸਿਆਸਤ ਆ, ਸਾਰਾ ਕੁਝ ਇਸੇ ਤੇ ਟਿਕਿਆ ਹੋਇਆ।
ਭੁਲੇਖੇ ਪਾਉਣ ਵਾਲੀ।
ਹਾਂਜੀ, ਭੁਚਲਾਵੇ ਵਾਲੀ, ਭੁਲੇਖੇ ਵਾਲੀ। ਦਿੱਲੀ ਨੇ ਆਲਰੇਡੀ ਕਬਜ਼ਾ ਕੀਤਾ ਹੋਇਆ ਇੱਥੇ। ਤੁਸੀਂ ਦੇਖੋ ਉਦੋਂ ਪਹਿਲਾਂ ਦਬਕਾ ਮਾਰ ਕੇ ਐਮਐਲਏ ਨੂੰ ਦਫ਼ਤਰਾਂ 'ਚ ਨਹੀਂ ਜਾਣਾ, ਨਜਾਇਜ਼ ਉਹ ਨਹੀਂ ਕਰਨਾ, ਸੱਤ ਸੀਟਾਂ ਲੁੱਟ ਲਈਆਂ ਰਾਜ ਸਭਾ ਦੀਆਂ, ਕੋਈ ਛੋਟੀ ਗੱਲ ਥੋੜ੍ਹਾ ਹੁੰਦੀ ਆ।
ਜੀ।
ਦੱਸਣ ਸੰਤ ਸੀਚੇਵਾਲ ਤੋਂ ਬਿਨਾਂ ਕੀ ਕਾਰਗੁਜ਼ਾਰੀ ਆ? ਸਾਰਿਆਂ ਦੀਆਂ ਕੋਠੀਆਂ ਆਪ ਸਾਂਭ ਲਈਆਂ ਉੱਥੇ ਦਿੱਲੀ।
ਹੂੰ
ਤੇ ਨਾਲ ਇਹ ਡਾਟਾ ਵੀ ਆ ਗਿਆ ਵੀ ਮਨੀਸ਼ ਸਿਸੋਦੀਆ ਦੇ ਬੱਚੇ ਦੀ ਬਾਹਰ ਪੜ੍ਹਾਈ ਲਈ ਪਚਾਸੀ ਲੱਖ ਦਿੱਤਾ ਲਵਲੀ ਵਾਲੇ ਨੇ ਤੇ ਛਪੰਜਾ ਲੱਖ ਦਿੱਤਾ ਲੁਧਿਆਣੇ ਵਾਲੇ ਨੇ, ਜਿਹੜਾ ਆਪਣਾ ਰੀਅਲ ਐਸਟੇਟ ਦਾ ਕਾਰੋਬਾਰੀ ਹੈ।
ਹੂੰ ਜੀ ਜੀ ਜੀ।
ਤੇ ਇਹ ਤਾਂ ਇੱਕ ਨੰਬਰ 'ਚ ਆ ਗਿਆ ਨਾ, ਲਿਖ ਕੇ ਦੇਣਾ ਪੈ ਗਿਆ ਵੀ ਮੈਂ ਆਹ ਕਰਜ਼ਾਈਆਂ ਪੈਸੇ ਲਏ ਨੇ, ਆਧਾਰ ਬਿਨਾਂ ਵਿਆਜ ਤੋਂ ਲਏ ਨੇ, ਤੇ ਉਹ ਕਿਹਨੇ ਮੋੜਨੇ ਨੇ ਤੇ ਕਿਹਨੇ ਲੈਣੇ ਨੇ ਜੀ?